ਹੋਰ ਫਿਰ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਹਾਵਾ। ਸੁਹਾਵਾ ਪਿੰਡ ਦੋਸਤੋ ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਆ। ਨੇੜੇ ਸਰਹਾਲੀ ਆ ਦੋਸਤੋ, ਕੋਈ 2 ਕਿਲੋਮੀਟਰ ਦੀ ਦੂਰੀ ਸਾਰੀ ਹੈਗੀ ਆ। ਬਿਲਕੁਲ ਸਰਹਾਲੀ ਕਲਾਂ ਬਿਲਕੁਲ ਥੋੜੀ ਦੂਰੀ ਤੇ ਆ। ਵੜਿੰਗ ਪਿੰਡ, ਮੋਹਨਪੁਰਾ ਤੇ ਬ੍ਰਹਮਪੁਰਾ, ਇਹ ਜਿਹੜੇ ਪਿੰਡ ਆ ਦੋਸਤੋ ਥੋੜੀ ਥੋੜੀ ਦੂਰੀ ਤੇ ਆ। ਵੀਰ ਗੁਰਜੰਟ ਦੇ ਕੋਲੇ ਆਏ ਆ ਤੇ ਪਸ਼ੂ ਅੱਜ ਦੋਸਤੋ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ 4 ਵਹਿੜਾਂ ਇੱਕ ਮੱਝ ਦਿਖਾ ਦੇਣੀ ਆ ਦੋਸਤੋ। ਤਕਰੀਬਨ ਵਹਿੜਾਂ 3 ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ, ਇੱਕ ਵਹਿੜ ਗੱਭਣ ਹੋਵੇਗੀ ਤੇ ਮੱਝ ਜਿਹੜੀ ਆ ਬਿਲਕੁਲ ਜਿਹੜੀ ਦੋਸਤੋ ਥੋੜੇ ਜਿਹੇ ਰੇਟ ਦੀ, ਸਸਤੇ ਰੇਟ ਦੀ ਹੋਵੇਗੀ, ਠੀਕ ਆ, ਤਿੱਲੜ, ਠੀਕ ਆ। ਬਾਕੀ ਪਸ਼ੂ ਜਿਹੜੇ ਆ 5 ਦਿਖਾਉਣੇ ਆ, ਠੀਕ ਆ ਜੀ। ਅੱਜ 21 ਅਕਤੂਬਰ ਨੂੰ ਇਹ ਆਪਾਂ ਕਵਰੇਜ ਕਰਦੇ ਆ ਦੋਸਤੋ। ਸਮਾਂ ਤੁਸੀਂ ਨੋਟ ਕਰ ਸਕਦੇ ਜੇ, ਮਾਰਨਿੰਗ ਦੇ ਕੋਈ 10 ਵਜੇ ਦਾ ਸਮਾਂ ਹੈਗਾ। ਆਓ ਕਰਦੇ ਆ ਗੱਲਬਾਤ ਵੀਰ ਗੁਰਜੰਟ ਦੇ ਨਾਲ, ਪੁੱਛਦੇ ਆ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਗੁਰਜੰਟ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਭਾਜੀ, ਹੋਰ ਠੀਕ ਠਾਕ ਜੀ?
ਠੀਕ ਠਾਕ ਵੀਰ ਜੀ?
ਵਧੀਆ ਜੀ, ਵਧੀਆ ਭਾਜੀ।
ਠੀਕ ਆ। ਅੱਛਾ ਗੁਰਜੰਟ ਭਾਈ, ਪਸ਼ੂ 5 ਅੱਜ ਵਿਕਾਊ ਆਪਣੇ ਕੋਲ?
ਹਾਂਜੀ ਹਾਂਜੀ ਭਾਜੀ।
ਠੀਕ ਆ ਜੀ।
ਹਾਂਜੀ
ਤੇ ਤਕਰੀਬਨ HF ਡੱਬੀਆਂ ਵਹਿੜਾਂ ਵੀ ਆ ਗਈਆਂ ਅੱਜ ਬਿਲਕੁਲ ਪਿਓਰ ਆਪਣੇ ਕੋਲ।
ਹਾਂਜੀ ਹਾਂਜੀ, ਵਹਿੜਾਂ ਵੱਡੀਆਂ ਵਹਿੜਾਂ ਆਈਆਂ ਭਾਜੀ।
ਠੀਕ ਆ।
ਹਾਂਜੀ।
ਤੇ ਬਾਕੀ ਗੱਭਣ ਕਿੰਨੇ ਨਗ ਨੇ ਅੱਜ?
ਗੱਭਣ ਭਾਜੀ ਇੱਕੋ ਹੀ ਆ, ਦੋ ਆ, ਇੱਕ ਮੱਝ ਤੇ ਇੱਕ ਵਹਿੜ ਆ ਜੀ।
ਠੀਕ ਆ, ਚਲੋ 2 ਗੱਭਣ ਆ ਤੇ ਬਾਕੀ 3 ਸੋਏ ਸੋਏ ਹੈ ਜੀ।
ਹਾਂਜੀ, 300 ਸਵਾਈ।
ਠੀਕ ਆ। ਤੇ ਗੁਰਜੰਟ ਭਾਈ, ਸਟਾਰਟ ਕਿਹੜੇ ਪਾਸਿਓਂ ਕਰਦੇ ਆ ਅੱਜ ਫਿਰ?
ਅੱਜ ਤੋਂ ਵੱਡੀ ਵਹਿੜ ਤੋਂ ਕਰ ਲੈਂਦੇ ਜੀ।
ਲਓ ਜੀ, ਲਓ ਵੀ ਦੋਸਤੋ, ਬਾਕੀ ਨਰਕ ਪਰਖਾ ਤਸੱਲੀ ਜਿਹੜਾ ਵੀ ਕੋਈ ਖਰੀਦਦਾਰ ਆਊਗਾ, ਗੱਭਣ ਪਸ਼ੂ ਆਪਦਾ ਤਿੱਪ ਕੇ, ਸੋਇਆ ਸੋਇਆ ਪਸ਼ੂ ਕੋਈ ਦੋ ਡੰਗ ਚਵਾਈ ਕਰਕੇ, ਹਰ ਵਾਰ ਆਪਾਂ ਇੱਕ ਅਪੀਲ ਕਰਦੇ ਆ ਭੈਣ ਭਰਾਵਾਂ ਨੂੰ ਵੀ ਤਸੱਲੀ ਜਿਹੜੀ ਜ਼ਰੂਰ ਕਰ ਲਿਆ ਕਰੋ, ਠੀਕ ਆ। ਆਜੋ ਜੀ ਗੁਰਜੰਟ, ਪਹਿਲੇ ਨੰਬਰ ਤੋਂ ਜਿਹੜੀ ਵੀਰ ਇਹ ਵੈੜ ਆ, ਕੀ ਰਿਕਾਰਡ ਹੈਗਾ ਇਹਦਾ, ਸੂਆ ਕਿੰਨਵਾਂ ਸੂਈ ਆ?
ਇਹ ਭਾਜੀ ਦੂਜੇ ਸੂਏ ਸੂਈ ਪ੍ਰੋਪਰ।
ਦੂਜੇ ਸੂਬੇ।
ਹਾਂਜੀ, ਫਾਰਮ ਵਾਲੀ ਵਹਿੜ ਆ।
ਹਾਂਜੀ,
ਤੇ ਭਾਜੀ ਮਤਲਬ ਬੌਲਾ ਹੀ ਆ, ਇਹਦੇ ਥੱਲੇ 16 17 ਵਾ, ਤੁਸੀਂ 16 ਲਾ ਕੇ ਚੱਲੋ ਪੱਕਾ।
ਠੀਕ ਆ ਜੀ।
ਹਾਂਜੀ, ਤੇ 25 26 ਲੀਟਰ ਵਾਲੀ ਵਹਿੜ ਆ, ਦੂਜਾ ਸੂਆ ਪ੍ਰੋਪਰ ਜੀ।
ਠੀਕ ਆ ਬਈ, ਸੂਆ ਦੂਜਾ, ਸੂਆ ਦੂਜਾ। ਹਾਂਜੀ, ਠੀਕ ਆ। ਤੇ ਕੱਲ੍ਹ ਹੀ ਸੂਈ ਹੈ?
ਕੱਲ ਸੂਈ ਜੀ, ਪਰਸੋਂ ਰਾਤੀ ਸੂਈ ਜੀ।
ਆਪਣੇ ਕੋਲ ਹੀ ਇੱਥੇ ਜੇਰ ਜੂਰ ਪੈ ਗਈ ਸੀ ਪ੍ਰੋਪਰ?
ਹਾਂਜੀ, ਬਿਲਕੁਲ ਡਨ ਪਈ ਜੀ।
ਠੀਕ ਹੈ ਜੀ। ਬੱਚਾ ਮਗਰੇ ਦੇ ਕੀ ਆ?
ਇਹਦੇ ਮਗਰ ਵੱਛੀ ਆ ਜੀ।
ਵੱਛੀ ਆ ਗਈ ਆ, ਠੀਕ ਆ।
ਹਾਂਜੀ,
ਫੀਮੇਲ ਕਾਫ ਆ। ਲਿਆਓ ਜੀ ਗੁਰਜੰਟ ਵੀਰ, ਖੋਲ ਲਈਏ। ਸੋ ਕੱਦ ਕਾਠ ਦੀ ਜਿਹੜੀ ਆ ਦੋਸਤੋ ਪੂਰੀ ਵੱਡੇ ਕੱਦ ਕਾਠ ਦੀ ਆ। ਸਟਾਰਟਿੰਗ ਜਿਹੜੀ ਬੌਲੇ ਤੋਂ 16 ਲੀਟਰ ਜਿਹੜੀ ਆ ਬਿਲਕੁਲ ਸਟਾਰਟਿੰਗ ਹੋਈ ਆ। ਮਗਰ ਜਿਹੜੀ ਫੀਮੇਲ ਕਾਫ ਆ, ਮਗਰ ਵੱਛੀ ਆ, ਠੀਕ ਆ। ਆਹ ਦੇਖੋ, ਠੀਕ ਆ। ਸੋ ਬਿਲਕੁਲ HF ਜਿਹੜੀ ਦੋਸਤੋ ਬਰੀਡ ਦੇ ਵਿੱਚ ਆ। ਆਰਡਰ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਕਰ ਦਿੰਦੇ ਆਪਾਂ। ਥਣ ਥੁਣ ਪ੍ਰੋਪਰ ਦੇਖ ਸਕਦਾ ਕੋਈ ਵੀਰ, ਮੁੱਠੀ ਵਾਲਾ ਥਣ, ਹੱਥੀ ਚਵਾਈ ਵਾਲਾ ਥਣ, ਠੀਕ ਆ। ਤੇ ਜਿੱਦਾਂ ਕਿ ਬਿਲਕੁਲ ਸੂਹ ਦੇ ਵਿੱਚ ਆਈ ਆ, ਕੱਲ ਜਿੱਦਾਂ ਸੂਈ ਆ ਦੋਸਤੋ, ਥੋੜੀ ਜੀ ਇੱਕ ਸਾਈਡ ਨਾਰਮਲ ਜੀ ਕੋਈ ਨਾ ਕੋਈ ਭਾਲ ਜਿਹੜੀ ਤੁਹਾਨੂੰ ਥੋੜੀ ਵੇਖਣ ਦੇ ਵਿੱਚ ਨਜ਼ਰ ਜ਼ਰੂਰ ਆਊਗੀ, ਠੀਕ ਆ। ਆਹ ਦੇਖੋ,
ਚੁੱਕਦੀ ਜਾਂਦੀ ਭਾਲਤ ਭਾਜੀ।
ਹਾਂ, ਬਾਕੀ ਚਵਾ ਪਸਮਾ ਚੰਗਾ ਬਈ ਗੁਰਜੰਟ?
ਬਿਲਕੁਲ ਓਕੇ, ਬਿਲਕੁਲ ਡਨ।
ਠੀਕ ਹੈ ਵੀਰੇ।
ਹਾਂਜੀ,
ਤੇ ਕੀ ਡਿਮਾਂਡ ਕਰਦੇ ਆਂ ਦੀ?
ਮੁੱਲ ਭਾਵੇਂ ਭਾਜੀ 80 80 ਕਰੀ ਜਾਈਏ।
ਆਹ
ਹਾਂਜੀ, 72,000 ਰੁਪਏ ਦੀ ਦੇ ਦਾਂਗੇ।
72 ਦੀ।
ਹਾਂਜੀ,
ਠੀਕ ਹੈ ਜੀ।
ਸੰਧੂ ਸਾਹਿਬ 70 ਦੀ।
ਹਾਂਜੀ,
70,000 ਰੁਪਏ ਦੀ ਹਾਂ ਨਾ ਵੀਰੇ ਦੀ।
ਤੂੰ ਦੱਸ ਦੇ ਤੂੰ ਵੀ।
70,000 ਦੀ ਜੀ।
ਹਾਂਜੀ
ਲਓ ਜੀ, 70,000 ਦੀ ਵੀਰ ਕਹਿੰਦਾ ਵੀ ਯੈਸ ਨੋ ਹੋ ਜਾਊਗੀ, ਠੀਕ ਆ।
ਹਾਂਜੀ
ਤੇ ਦੁੱਧ ਚਵਾ ਦੂ ਗੁਰਜੰਟ 20 ਤੋਂ ਬਾਹਰ ਕਿੰਨਾ?
ਭਾਜੀ, ਦੁੱਧ 25-26 ਲੀਟਰ ਚਵਾਊਗੀ ਵੈੜ,
25-26 ਲੀਟਰ।
ਵੀਰੇ, ਪੀਲੇ ਦੇ 25-26 ਦੀ ਗਰੰਟੀ ਆ,
ਵੇਖੋ।
ਹਾਂਜੀ,
ਹਾਂਜੀ, ਸਮਝਣਾ
ਬਾਕੀ ਆਪਣੀ ਸਮਝਣਾ ਕੋਈ ਵੀਰ ਜੋ ਪਾਊਗਾ ਚੋਲੂਗਾ। ਐ ਵੇਲੇ ਆਪਾਂ ਬੌਲਾ ਦੇ ਥੱਲੇ 16-17 ਲੀਟਰ ਦਵਾਂਗੇ, ਠੀਕ ਹੈ ਜੀ।
ਬਿਲਕੁਲ ਠੀਕ ਆ ਜੀ, ਬਿਲਕੁਲ।
ਤੇ ਬਾਕੀ ਅਗਲੇ ਦੀ ਸਮਝ ਆਪੇ ਜਿਹੜੇ ਹਿਸਾਬ ਨਾਲ ਆਪਣਾ ਖੜਦਾ ਵਾ, ਕਿਉਂ ਆਪਾਂ ਆਖੀਏ 25 ਲੀਟਰ ਦਿੰਦੀ, ਅਗਲਾ ਜਾ ਕੇ ਪੱਠੇ ਨਾ ਪਾਵੇ ਤੇ ਮੁੜ ਕੇ ਸਾਨੂੰ ਜਾਂ ਤੁਹਾਨੂੰ ਫੋਨ ਲਾਵੇ ਕਿ 25 ਲੀਟਰ ਦੁੱਧ ਨਹੀਂ ਦੇਣ ਡਈ।
ਹਾਂਜੀ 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 ਹਾਂਜੀ,
ਆਪਾਂ 16-17 ਲੀਟਰ ਬੌਲਾ ਚਵਾਵਾਂਗੇ ਇਸ ਟਾਈਮ।
ਚਵਾ ਕੇ ਦਵਾਂਗੇ ਜੀ।
ਬਿਲਕੁਲ
ਬਾਕੀ ਤੁਹਾਨੂੰ ਪਤਾ ਜਿੱਦਾਂ ਦਾ ਕੱਦ ਘੜ, ਜਿੰਨਾ ਕਿ ਚੱਡਾ ਲੱਗਾ, ਦੁੱਧ ਰਮਾਨ ਨਾ ਕਰੂਗੀ।
ਬਿਲਕੁਲ ਜੀ, ਬਿਲਕੁਲ। ਲਓ ਵੀ ਦੋਸਤੋ, ਬਾਕੀ ਦੁੱਧ ਅੱਗੇ ਸੇਵਾ ਦਾ ਆਪਾਂ ਹਰ ਵਾਰ ਕਹਿੰਦੇ ਆ। ਹੁਣ ਜਿਹੜਾ ਤੁਸੀਂ ਸਟਾਰਟਿੰਗ ਤੋਂ ਬੌਲੇ ਦੇ ਵਿੱਚ ਚਵਾਈ 16 ਲੀਟਰ ਦੀ ਕਰਕੇ ਦੋ ਡੰਗ ਤਸੱਲੀ ਕੋਈ ਵੀਰ ਲੈ ਕੇ ਜਾ ਸਕਦਾ, ਠੀਕ ਆ। ਬਾਕੀ ਮਗਰ ਬੱਚਾ ਜਿਹੜਾ ਬੱਚੀ ਉਹ ਤੁਹਾਨੂੰ ਦਿਖਾ ਦਿੰਦੇ ਆ, ਫੀਮੇਲ ਆ। ਆ ਜਾਓ ਜੀ, ਆ ਪਹਿਲੇ ਨੰਬਰ ਤੇ ਆ ਦੂਜੇ
ਨਾੜੂ ਆ ਆਓ ਜੇ।
ਆਓ ਜਿਹੜੀ ਅੱਗੇ।
ਹਾਂਜੀ, ਨਾੜੂ ਬੱਚੇ ਰਾਤੀ ਇਕੱਠੇ ਬੰਨੇ ਸੀ।
ਲਓ ਜੀ, ਹਾਂ, ਨਾੜੂ ਹੈਗਾ ਨਾਲ ਹੈ।
ਨਾੜੂ ਆ ਵੀ ਹੈਗਾ। ਹਾਂਜੀ,
ਲਓ ਜੀ, ਇਹ ਫੀਮੇਲ ਕਾਫ ਬੱਚਾ ਜਿਹੜਾ ਪਹਿਲੇ ਨੰਬਰ ਵੱਛੀ ਦਾ ਹੈਗਾ, ਪਹਿਲੇ ਨੰਬਰ ਤੇ ਬੈਠ ਦਿਖਾਈ ਆ, ਉਹਦਾ ਬੱਚਾ, ਠੀਕ ਆ। ਸੋ ਦੂਜੇ ਨੰਬਰ ਤੋਂ ਇੱਕ ਜਿਹੜੀ ਦੋਸਤੋ ਸੈਕਿੰਡ ਨੰਬਰ ਤੇ ਇੱਕ ਤੁਹਾਨੂੰ ਵੈੜ ਦਿਖਾਉਣੀ ਆ, HF breed ਦੇ ਵਿੱਚ ਹੀ ਆ। ਤੇ ਇਹ ਗੱਭਣ ਆ ਜੀ?
ਇਹ ਗੱਭਣ ਆ ਜੀ।
ਇਹ ਗੱਭਣ ਵੀਰ ਜੀ।
ਠੀਕ ਆ, ਇਹ ਗੱਭਣ ਆ। ਤੇ ਸੂਆ ਕਿੰਨਵਾਂ ਸੂ ਰਹੀ ਹੈ ਜੀ?
ਸੂਆ ਭਾਜੀ ਦੂਜਾ ਆਂਦੇ ਘਰ ਵਾਲੇ, ਭਾਵੇਂ ਹੋ ਸਕਦਾ ਦੂਜਾ ਹੀ ਹੋਵੇ, ਬਾਕੀ ਵੀਰ ਭਰਾ ਜਿਹੜੇ ਆਪਦੀ ਸਮਝ ਨਾਲ ਲਾ ਲੈਣਾ।
ਠੀਕ ਆ ਜੀ।
ਹਾਂਜੀ,
ਲਓ ਜੀ, ਸੂਆ ਦੋਸਤੋ ਦੂਜਾ ਕੋਈ ਵੀਰ ਮੰਨ ਸਕਦਾ, ਕਿਉਂਕਿ ਅੱਗੋਂ ਖਰੀਦਿਆ ਦੂਜਾ ਮੰਨ ਕੇ ਆ। ਬਾਕੀ ਹਰ ਇੱਕ ਦੀ ਅੱਗੇ ਆਪੋ ਆਪਣੀ ਸਮਝ ਆ, ਕੋਈ ਜਿਹੜਾ ਦੋਸਤੋ ਕੋਈ ਜਤਾਈ ਨਹੀਂ ਹੈਗੀ, ਹਰ ਇੱਕ ਦੀ ਆਪੋ ਆਪਣੀ ਸੋਚ ਸਮਝ ਹੁੰਦੀ ਆ। ਜਿੰਨਾ ਵੀ ਕੋਈ ਵੀਰ ਇੱਥੇ ਆਣ ਕੇ ਤੁਸੀਂ ਤਸੱਲੀ ਕਰ ਸਕਦੇ ਹੋ, ਨਿਰਖ ਪਰਖ ਕਰ ਸਕਦੇ ਹੋ, ਸੂਆ ਉਹਨਾਂ ਮੰਨ ਕੇ ਤੁਸੀਂ ਖਰੀਦ ਲਿਓ, ਠੀਕ ਆ। ਡੱਬੀ ਵੈੜ ਆ, ਵਜਨ ਲੋਡ ਵਾਲੀ ਆ ਪੂਰੀ, ਠੀਕ ਆ। ਵਜਨ ਵੁਜਨ ਤੁਸੀਂ ਆਪ ਹੀ ਦੇਖ ਲਓ, ਫੁੱਲ ਹੈਵੀ ਬਾਡੀ weight ਦੀ ਆ, ਪੂਰੇ ਭਾਰੇ ਜੁੱਸੇ ਦੀ, ਠੀਕ ਆ ਜੀ। ਆਹ ਦੇਖੋ, ਹਜੇ ਲਾਏ ਪਈ ਆ ਦੋਸਤੋ, ਬਿਲਕੁਲ ਲੇਵਾ ਆਰਡਰ ਬਣਾ ਕੇ ਤਿਆਰ ਕਰ ਲੂਗੀ। ਹਾਈਟ ਮੀਡੀਅਮ ਆ, ਪਰ ਭਾਰੀ ਵਜਨ ਲੋਡ ਵਾਲੀ ਪੂਰੀ ਆ, ਠੀਕ ਆ। ਸੋ ਚੰਗਾ ਲੇਵਾ ਬਣਾ ਲੂਗੀ, ਜਿੰਨੀ ਕੁ ਢਿੱਲ ਆਪਾਂ ਦੇਖ ਰਹੇ ਹਾਂ ਲੇਵੇ ਦੇ ਵਿੱਚ, ਸੋ ਉਮੀਦ ਹੈਗੀ ਵੀ ਚੰਗਾ ਖੁੱਲਾ ਲੇਵਾ ਬਣਾ ਕੇ ਤਿਆਰ ਕਰੂਗੀ, ਠੀਕ ਆ।
ਸੰਧੂ ਸਾਹਿਬ ਦਿਨ ਕੱਢਦੀ ਹੈ ਜੀ ਥੱਲਿਓਂ, ਆਪਣੀ ਚੰਗੀ ਸੋਹਣੀ ਤਿਆਰ ਹੋਣੀ ਹੈ। ਢਿੱਲਾ ਢੋਲਾ ਬਥੇਰੀ ਲਈ ਫਿਰਦੀ ਹੈ ਜੀ,
1 ਤਰੀਕ ਨੂੰ ਦਿਨ ਪੂਰੇ ਜੀ।
ਹਾਂ,
ਢਿੱਲਾ ਢੋਲਾ ਬਹੁਤ ਆ, ਦਿਨ ਕੱਢਦੀ ਹੈ ਜੀ।
ਬਹੁਤ ਆ ਜੀ।
ਬਾਕੀ ਹੈ ਠੰਡੀ ਸੀਲ ਉਦੋਂ
ਲਓ, ਤੇ ਦਿਨ ਲੈ ਜੂ ਮੈਨੂੰ ਤਾਂ 10 ਤੋਂ 15 ਦਿਨ।
1 ਤਰੀਕ ਨੂੰ ਦਿਨ ਪੂਰੇ ਹੋਣੇ ਜੀ।
10 ਤੋਂ 15 ਅਰਮਾਨ ਨਾਲ ਲੈਣੇ ਦੇ।
ਹਾਂਜੀ
ਹਾਂ, 15 ਕੁ ਦਿਨ ਹਨਾ, ਠੀਕ ਆ।
ਭਾਜੀ, ਵੈੜ ਇਹ ਵੀ ਵੱਡੀ ਆ, ਮਤਲਬ 22-23 ਲੀਟਰ ਵਾਲੀ ਵੈੜ ਹੈ ਵੀ।
ਹਾਂ, ਐਡੀ ਚਲੋ ਬੈਠ ਨੂੰ ਆਪਾਂ ਇੱਕ ਉਮੀਦ ਗੁਰਜੰਟ ਕਰਦੇ ਆ, ਆਈਡੀਆ ਹੁੰਦਾ ਵੀ 20 ਤੋਂ ਪਲੱਸ ਚੱਲਣ ਵਾਲੀ ਹੈ।
ਹਾਂਜੀ ਹਾਂਜੀ ਭਾਜੀ, ਵੈੜਾਂ ਉਹਨਾਂ ਨੇ ਇੱਕੋ ਹੀ ਘਰੋਂ ਆਈਆਂ ਵੈੜਾਂ, ਵੈੜਾਂ ਸਾਰੀਆਂ ਉਹਨਾਂ ਤੋਂ ਵੱਡੀਆਂ।
ਹਾਂ, ਬਿਲਕੁਲ ਜੀ, ਬਿਲਕੁਲ।
ਹਾਂਜੀ,
ਤੇ ਕੀ ਮੁੱਲ ਰਹੂਗਾ ਇਹਦਾ ਬੈਠ ਦਾ?
ਇਹਦਾ ਭਾਜੀ ਹੁਣ ਉਦਾਂ ਤੇ ਵੈੜ ਦਾ ਮੁੱਲ ਇਹ 70-75 ਹਜ਼ਾਰ ਰੁਪਈਆ ਜੇ ਤਿਆਰ ਹੋਈ ਹੁੰਦੀ, ਹੁਣ ਆਪਾਂ 56,000 ਰੁਪਈਏ ਦੇ ਦਾਂਗੇ ਜੀ।
ਹਾਂਜੀ ਹਾਂਜੀ, 56 ਦੀ।
ਹਾਂਜੀ
ਹੁਣ ਵੀਰੇ 54,000 ਦੀ ਆ ਤੇ ਸੂਈ ਦਾ ਮੁੱਲ ਹੋਰ ਹੋਣਾ ਜੋ।
ਹਾਂਜੀ,
ਹਾਂਜੀ
ਹੁਣ 54,000 ਦੀ ਹਾਨਾ ਵਾ ਤੇ ਸੂਈ ਦਾ ਮੁੱਲ ਆਪਾਂ ਹੋਰ ਕਰਾਂਗੇ।
ਹੁਣ 54 ਦੀ। ਹਾਂ,
ਐ ਟਾਈਮ ਜਿਹੜੇ ਵੀਰ ਨੇ ਆਪਣੀ ਖਾਣੀ ਆ, ਉਹ ਸਮਝਣਾ 54,000 ਰੁਪਿਆ ਹਾਨਾ, ਤੇ ਜੇ ਆਪਣੇ ਘਰ ਸੁੰਦੀ ਆ ਜਾਂ ਜੇ ਮਤਲਬ 5-7 ਦਿਨ ਖੜਦੀ ਕੱਢਦੀ ਆ, ਉਹਦਾ ਮੁੱਲ ਹੋਰ ਹੋਊਗਾ ਵੀਰ ਜੀ।
ਠੀਕ ਆ, ਠੀਕ ਆ।
ਲਓ ਜੀ, ਅੱਜ 54,000 ਦੀ ਲੈਣ ਦੇਣ ਆ, ਕਿਉਂਕਿ ਬਿਲਕੁਲ 10-15 ਦਿਨ ਅੱਗੇ ਕਿਸੇ ਵੀਰ ਨੇ ਸੇਵਾ ਵੀ ਕਰਨੀ ਆ, ਉਹਦੇ ਕਰਕੇ ਰਿਆਇਤ ਆ। ਜਦੋਂ ਬਿਲਕੁਲ ਜਿਹੜੀ ਦੋਸਤੋ ਵੀਰ ਹੋਣਾ ਦਾ ਕਹਿਣ ਦਾ ਮਤਲਬ ਵੀ ਤਿਆਰੀ ਤੇ ਹੋਈ, ਚੱਡਾ ਚੁੱਡਾ ਪ੍ਰੋਪਰ ਬਣਾਇਆ ਹੋਇਆ, ਉਦੋਂ ਕੋਈ ਜਿਹੜੇ ਆ ਕੰਡੀਸ਼ਨਾਂ ਰੇਟ ਦੀਆਂ ਉਹ ਥੋੜ੍ਹੀਆਂ ਜਿਹੀਆਂ ਹੋਰ ਲਾਗੂ ਹੋਣਗੀਆਂ। ਅੱਜ ਜਿਹੜੀ ਆ ਤੁਹਾਨੂੰ 54,000 ਦੀ ਮਿਲ ਜੂਗੀ, ਕਿਉਂਕਿ 15 ਕੁ ਦਿਨ ਕਿਸੇ ਵੀਰ ਨੇ ਸਾਂਭ ਸੰਭਾਲ ਕਰਨੀ ਆ, ਆਪ ਸਵਾਉਣੀ ਆ ਜਾ ਕੇ। ਇਹ ਚੀਜ਼ ਜਿਹੜਾ ਦੋਸਤੋ ਥੋੜ੍ਹਾ ਬਹੁਤਾ ਰਿਆਇਤ ਆ, ਡਿਸਕਾਊਂਟ ਇੰਨਾ ਕੁ ਹੈਗਾ ਵਿੱਚ, ਠੀਕ ਆ। ਤੇ ਵੈੜ ਵੈਸੇ ਚੰਗੀ ਆ, ਵਜਨ ਲੋਡ ਵਾਲੀ ਆ ਪੂਰੀ। ਬਾਕੀ ਜਿਹੜੇ ਵੀਰ ਨੂੰ ਹੁਣ ਪਸੰਦ ਹੋਊਗੀ ਆਪਦੀ ਤਿੱਪ ਕੇ ਤਸੱਲੀ ਕਰ ਲਿਓ, ਠੀਕ ਆ। ਅੱਗੇ ਇੱਕ ਹੋਰ ਜਿਹੜੀ ਵੈੜ ਤੁਹਾਨੂੰ ਦਿਖਾਉਣੀ ਆ, ਵੱਛੀ, ਇਹ ਵੀ ਮੈਨੂੰ ਲੱਗਦਾ ਵੀ ਚੰਗੀ ਆ, ਨਿੱਗਰ ਆ ਪੂਰੀ। ਤੇ ਗੁਰਜੰਟ ਅਰਜੀਤ ਭਾਈ, ਕੀ ਇਹਦੀ ਡਿਟੇਲ ਆ?
ਇਹ ਵੀਰ ਜੀ ਤੀਸਰਾ ਸੂਆ ਸੂਈ ਆ ਵੈੜ।
ਹਾਂਜੀ, ਲਓ ਜੀ,
ਹਾਂਜੀ, ਤੇ ਸੂਈ ਨੂੰ ਪੰਜਵਾਂ ਦਿਨ ਜੇ ਅੱਜ।
ਅੱਜ ਪੰਜਵਾਂ ਦਿਨ, ਠੀਕ ਆ ਜੀ।
ਹਾਂਜੀ, 12-13 ਲੀਟਰ ਮਤਲਬ ਬੋਲੇ ਤੋਂ ਦੁੱਧ ਤੇ ਚੱਲ ਪਈ ਆ।
ਮਗਰ ਅੱਛਾ ਜੀ, ਬੱਚਾ ਮਗਰ ਮੇਲ ਆ?
ਹਾਂਜੀ, ਮਗਰ ਮੈਲ ਆ ਜੀ।
ਆ
ਮੇਲ ਕਾਫਾ ਵੀਰ ਪਿੱਛੇ ਆ ਤੇ ਦੁੱਧ 15 ਤੋਂ ਬਾਹਰ ਦਊਗੀ,
ਆ ਜਿਹੜਾ ਜੀ।
15 ਤੋਂ
15 ਦੇ ਜੇ 16 ਦੇ ਜੇ, ਬਾਕੀ ਸੇਵਾ ਇਸ ਟਾਈਮ ਆਪਾਂ 12-13 ਲੀਟਰ ਬੋਲਾ ਜਿਹੜਾ ਉਹ ਚਵਾ ਦਾਂਗੇ।
ਅੱਜ ਪੰਜਵੇਂ ਦਿਨ ਤੇ ਆ,
ਹਾਂਜੀ,
ਹਾਂਜੀ, ਪੰਜਵੇਂ ਦਿਨ ਤੇ ਆ ਜੀ।
ਠੀਕ ਆ। ਪੰਜਵੇਂ ਦਿਨ ਦੀ ਸੂਈ ਦੇ ਥੱਲੇ ਦੋਸਤੋ ਦੂਜਾ ਸੂਆ ਜੀ ਨਾ,
ਦੂਜਾ ਤੀਜਾ ਲਾ ਲਓ ਤੁਸੀਂ।
ਇਹ ਸੂਆ ਦੂਜਾ ਵਾ, ਬਾਕੀ ਕੋਈ ਆਪਣੀ ਸਮਝ ਲਾ ਲੇ।
ਆਹੋ,
ਠੀਕ ਹੈ।
ਹਾਂਜੀ,
ਲਓ ਜੀ, ਸੂਆ ਦੋਸਤੋ ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਹਰ ਇੱਕ ਦੀ ਆਪੋ ਆਪਣੀ ਸਮਝ ਆ। ਬਾਕੀ ਜੋ ਮੌਜੂਦਾ ਟਾਈਮ ਤੇ ਗੱਲ ਮੁੱਕਦੀ ਆ ਦੋਸਤੋ ਵੀ ਜਿਹੜਾ ਥੱਲੇ ਦੱਸਿਆ ਜਾਂਦਾ ਦੁੱਧ ਵੈਰੀਫਾਈ ਕਰਨਾ, ਸੂਆ ਦੂਜਾ ਵੀ ਹੋ ਸਕਦਾ, ਤੀਜਾ ਵੀ ਹੋ ਸਕਦਾ, ਠੀਕ ਆ ਜੀ। ਅੱਗੇ ਹਰ ਇੱਕ ਵੀਰ ਨੇ ਆਪੋ ਆਪਣਾ ਅਕਾਊਂਟ ਤੁਸੀਂ ਕਰ ਲਿਓ, ਵੇਖਦੇ ਆ ਸਾਰ ਜੱਜਮੈਂਟ ਕਰ ਲਿਓ। ਤੇ ਅੱਜ 5 ਦਿਨਾਂ ਦੀ ਸੂਈ ਆ, ਮੇਲ ਕਾਫ ਆ, ਵੱਛਾ ਇਹਦੇ ਮਗਰ।
ਆ ਖੁਰਲੇ ਬਾਹਰ ਬਣਾਈਏ ਹਨਾ।
ਤੇ ਦੁੱਧ ਜਿਹੜਾ ਦੋਸਤੋ ਅੱਜ 12-13 ਲੀਟਰ ਕੋਈ ਕੱਚਾ ਬੌਲਾ ਮੰਨ ਸਕਦਾ, ਬੌਲੇ ਤੋਂ ਆਈ ਆ, ਬਾਹਰ ਹੀ ਆ ਜਾਏ ਕੋਈ ਚੌਥੇ ਪੰਜਵੇਂ ਦਿਨ ਦੇ ਵਿੱਚ, ਤੇ 12-13 ਲੀਟਰ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਜੇ, ਦੋ ਡੰਗ ਚੋਕੇ ਵੇਖ ਸਕਦੇ ਜੇ। ਤੇ ਗੁਰਜੰਟ ਭਾਈ, ਬਾਕੀ ਚਵਾ ਪਸਮਾ ਵਧੀਆ ਪੂਰਾ,
ਬਿਲਕੁਲ ਡਨ ਜੀ, ਓਕੇ।
ਠੀਕ ਆ,
ਗਾਲ ਨਾਲ ਗਾਲ ਆ, ਮਗਰੇ ਨਾਲ ਮਗਲਾ ਥਾਂ ਬਿਲਕੁਲ ਓਕੇ ਆ ਵੀਰ।
ਮਗਰ ਲਾ ਹੋਊਗਾ ਜੀ। ਹਾਂਜੀ,
ਬਾਕੀ ਕੋਈ ਵੀਰ ਆਪਣੀ ਘਰੇ ਆ ਕੇ ਤਸੱਲੀ ਕਰ ਸਕਦਾ, 2 ਟਾਈਮ 3 ਟਾਈਮ ਚੋ ਸਕਦਾ ਜੀ।
ਠੀਕ ਹੈ, ਠੀਕ ਹੈ ਜੀ। ਲਓ ਵੀ ਦੋਸਤੋ, ਤਸੱਲੀ ਲਈ ਤੁਸੀਂ ਘਰ ਵਿਜ਼ਿਟ ਕਰ ਲਿਓ। ਬਾਕੀ ਥਣ ਭਾਂਡਾ ਇੱਕ ਵਾਰ ਤੁਹਾਨੂੰ ਥੋੜ੍ਹਾ ਜਿਹਾ ਕੋਲੋਂ ਦਿਖਾਉਣੇ ਆ, ਵੇਖੋ ਆਹ ਲਓ ਜੀ, ਠੀਕ ਆ ਜੀ। ਸੋ ਥਣ ਥੁਣ ਪੂਰਾ ਮੁੱਠੀ ਆ, ਹੱਥੀ ਚਵਾਈ ਦਾ ਥਣ ਆਹ ਦੇਖੋ, ਲਓ ਜੀ, ਠੀਕ ਆ। ਸੋ ਬੱਚਾ ਇਹਦੇ ਮਗਰ
ਆਹ ਬੱਚਾ ਜੀ ਆ ਜੀ, ਨਾੜੂ ਤੇ ਬੱਚਾ।
ਆ, ਲਓ ਜੀ, ਆਹ ਬਿਲਕੁਲ ਜਿਹੜਾ ਪੰਜਵੇਂ ਦਿਨ ਦਾ ਬੱਚਾ, ਠੀਕ ਆ ਜੀ। ਆਹ ਮੇਲ ਕਾਫ ਨਾੜੂ ਬਿਲਕੁਲ ਬੱਚੇ ਦੇ ਨਾਲ। ਤੇ ਅੱਜ ਇਹਦਾ ਮੁੱਲ ਕੀ ਕਰਾਂਗੇ ਆਪਾਂ?
ਹਾਂਜੀ, ਇਹਦਾ 42,000 ਰੁਪਈਆ ਜੀ।
ਮੁੱਲ 42,000,
ਹਾਂ ਨਾ 40 ਵੀਰ।
40,000 ਦੀ,
ਹਾਂਜੀ
ਇੱਕ 200 ਰੁਪਈਆ ਛੋਟ ਹੋਊਗੀ ਜੀ।
40 ਚੋਂ,
ਹਾਂਜੀ,
ਹਾਂ, 200 ਰੁਪਇਆ ਛੋਟ ਹੋਊਗੀ ਬਸ, ਮਾਨਤਾਨ ਹੋਊਗੀ ਕਿਸੇ ਵੀਰ ਦਾ ਆਈ ਗਿਆ ਤੇ
ਠੀਕ ਆ ਜੀ। ਲਓ ਜੀ, 40,000 ਚੋਂ 200 ਰੁਪਈਆ ਛੋਟ ਮਾਨਤਾਨ ਹੋ ਜਾਊਗਾ, ਠੀਕ ਆ। ਸੋ ਪੂਰੀ ਨਿੱਗਰ ਆ, ਰਾਜੀ ਆ, ਵਜਨਦਾਰ ਆ ਪੂਰੀ ਵੈੜ। ਜ਼ਰੂਰ ਤੁਸੀਂ ਸੌਦਾ ਕਰ ਲਿਓ ਚਵਾਈ ਕਰਕੇ। 15 ਕੁ ਲੀਟਰ ਤੋਂ ਪਲੱਸ ਦੁੱਧ ਪਾ ਦੂਗੀ, ਚੰਗੀ ਸੇਵਾ ਹੋਈ ਦੋਸਤੋ। ਬਾਕੀ ਹੁਣ ਤੁਸੀਂ 12-13 ਲੀਟਰ ਕੋਈ ਕੱਚੇ ਬੌਲੇ ਦੀ ਚਵਾਈ ਕਰਕੇ ਖਰੀਦ ਸਕਦੇ ਜੀ, ਠੀਕ ਆ। ਇਸ ਤੋਂ ਬਾਅਦ ਇੱਕ ਅੱਗੇ ਹੋਰ ਨਗੀਨਾ ਤੁਹਾਨੂੰ ਦਿਖਾਉਣੇ ਆ, ਕ੍ਰੋਸ ਪਣ ਦੇ ਵਿੱਚ ਆ, ਠੀਕ ਆ। ਜਰਸੀ ਨਾਲ ਕ੍ਰੋਸ ਵੈੜ ਜਾਪਦੀ ਆ, ਬਾਕੀ ਪੂਰੀ ਡਿਟੇਲ ਲੈ ਲੈਂਦੇ ਆ। ਤੇ ਗੁਰਜੰਟ, ਕੀ ਇਨਫੋਰਮੇਸ਼ਨ ਆ ਵੀਰੇ ਦੀ?
ਇਹ ਭਾਜੀ ਕੱਲ ਸ਼ਾਮੀ ਸੂਈ ਵੈੜ।
ਕੱਲ੍ਹ ਹੀ, ਠੀਕ ਆ।
ਹਾਂਜੀ ਹਾਂਜੀ,
ਲਓ ਜੀ, ਕੱਲ ਸ਼ਾਮੀ ਸੂਈ ਆ, ਬੱਚਾ ਇਹਦੇ ਮਗਰ ਵੀ,
ਇਹਦੇ ਮੇਲ ਕਾਫ ਆ ਜੀ ਇਹਦੇ ਮਗਰ ਵੀ।
ਮੇਲ ਕਾਫਾ ਵੀਰ।
ਲਓ ਜੀ, ਬੱਚਾ ਇਹਦੇ ਮਗਰ ਵੀ ਆ ਮੇਲ ਕਾਫ, ਕੱਲ੍ਹ ਹੀ ਸ਼ਾਮੀ ਸੂਈ ਆ, ਬਿਲਕੁਲ ਗਿੱਲਾ ਨਾੜੂ ਬੱਚੇ ਦੇ ਨਾਲ।
ਹਾਂਜੀ।
ਆਹ ਵੇਖੋ ਜੀ, ਠੀਕ ਆ। ਅੱਛਾ ਗੁਰਜੰਟ ਭਾਈ, ਕੀ ਹੁਣ ਬੌਲੇ ਦਾ ਕੀ ਸਮਾਂ ਚੱਲ ਦੇ ਥੱਲੇ?
ਭਾਜੀ ਬੱਚੇ ਨੂੰ ਚੰਗਾ ਕੇ 4 ਕਿਲੋ, ਮਤਲਬ 4-4 ਕਿਲੋ ਦੋਵਾਂ ਵੇਲਿਆਂ ਦਾ ਚੋਇਆ।
4-4, ਮਤਲਬ ਕਿ 8-7 8-7 ਹੈਗਾ ਬੌਲਾ ਸਟਾਰਟ।
ਹਾਂਜੀ, ਦੁੱਧ ਹਾਂਜੀ 13-14 ਲੀਟਰ ਚਵਾਈ ਜਾਣਾ ਵੈੜ ਨੇ।
ਠੀਕ ਆ ਜੀ।
ਹਾਂਜੀ,
ਹਾਈਟ ਦਰਮਿਆਨੀ ਹਾਈਟ ਮੀਡੀਅਮ ਕੋਈ ਵੀਰ ਮੰਨ ਕੇ ਸੌਦਾ ਕਰ ਸਕਦਾ, ਠੀਕ ਆ ਜੀ। ਤੇ ਜਿੱਦਾਂ ਨਾਰਮਲ ਆਪਾਂ ਜਰਸੀ ਦੇਖਦੇ ਹਾਂ, ਠੀਕ ਆ, ਜਰਸੀ ਬਰੀਡ ਦੇਖਦੇ,
ਸੋ ਇਹਦਾ ਕਰਕੇ ਲੱਪਾ ਲੁਪਾ ਲਾਇਆ, ਬੱਚਾ ਪਲਿਆ ਦਿੱਤਾ ਜੀ।
ਠੀਕ ਆ, ਕਿਉਂਕਿ ਬੱਚਾ ਪੂਰਾ ਪਿੱਛੇ ਮੇਲ ਕਾਫ ਆ, ਨਿੱਗਰ ਬੱਚੇ ਨੂੰ ਜਨਮ ਦਿੱਤਾ, ਉਹਦੇ ਕਰਕੇ ਪਸ਼ੂ ਥੋੜ੍ਹਾ ਜਿਹਾ ਲਿਸਪਣ ਦੇ ਵਿੱਚ ਆਉਂਦਾ ਦੋਸਤੋ, ਚਾਹੇ ਸੂਹ ਦੇ ਵਿੱਚ ਆਇਆ ਪਸ਼ੂ ਹੁੰਦਾ, 2-4-5 ਦਿਨਾਂ 'ਚ ਬਿਲਕੁਲ ਸਰੀਰ ਆਪਦਾ ਚੱਕ ਜੂਗੀ, ਠੀਕ ਆ, ਮੇਨਟੇਨ ਕਰ ਲੂਗੀ।
ਹਾਂਜੀ,
ਬਾਕੀ ਵੀਰਾਂ ਦਾ ਵੀ ਘੱਟੋ ਘੱਟ ਵੀ 15-14 ਲੀਟਰ 14 ਲੀਟਰ ਦੁੱਧ ਜਿਹੜਾ ਚਵਾਉਂਦੀ ਰਹੂਗੀ। ਹੁਣ 8-7 ਲੀਟਰ ਜਿਹੜਾ ਬਿਲਕੁਲ ਬੌਲਾ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ। ਬਾਕੀ ਆਪਦੀ ਚਵਾਈ ਕਰਕੇ ਤਸੱਲੀ ਕਰਨੀ ਤੁਹਾਡਾ ਫਰਜ਼। ਆਹ ਦੇਖੋ ਜੀ, ਥਣ ਥੁਣ ਪੂਰਾ ਲੰਬਾਈ ਦੇ ਵਿੱਚ ਮੁੱਠੀ ਵਾਲਾ ਥਣ, ਠੀਕ ਆ। ਸੋ ਬਰਾਊਨ ਤੇ ਬਿਲਕੁਲ ਬਲੈਕ ਦਾ ਕੰਬੀਨੇਸ਼ਨ ਆ ਵੈੜ ਦੇ, ਜੇਕਰ ਆਪਾਂ ਕਲਰ ਦੀ ਗੱਲ ਕਰ ਲਈਏ। ਸੋ ਥਣ ਥੁਣ ਬਿਲਕੁਲ ਗੁਲਾਬੀ, ਆਹ ਦੇਖੋ ਜੀ, ਆਹ ਲਓ, ਠੀਕ ਹੈ। ਗੁਰਜੰਟ ਕਿੰਨਾ ਮੁੱਲ ਇਹਦਾ ਵੱਛੀ ਦਾ ਖੈਰ ਕਰਦੇ ਆ ਵੀਰ?
ਮੁੱਲ 38,000 ਵੀਰ ਜੀ।
ਹਾਂ, 38
ਹਾਂਜੀ
37,000 ਰੁਪਿਆ ਵੀਰੇ ਦਾ।
37,000,
ਹਾਂਜੀ, ਬਾਕੀ 200 ਰੁਪਿਆ ਛੋੜ ਹੋਵੇ ਜੀ।
37,000 ਚੋਂ।
ਹਾਂਜੀ,
ਹਾਂਜੀ, 200 ਰੁਪਿਆ।
ਲਓ ਜੀ,
ਦੁੱਧ 14-15 ਚਵਾਈ ਜਾਣਾ ਇਹਨੇ।
ਇਹ ਦੀਵਾਲੀ ਦਾ ਗਿਫਟ ਆ ਆਪਣਾ ਰਾਜਵੀਰ।
ਗਿਫਟ ਦੀਵਾਲੀ ਦਾ ਗਿਫਟ।
ਹਾਂਜੀ,
ਲਓ ਜੀ, ਦੀਵਾਲੀ ਬੇਸ਼ੱਕ ਅਜੇ ਤੁਹਾਡੇ ਦੋਸਤੋ ਸਮਾਂ ਕੁਝ ਪਿਆ ਹੁੰਦਾ ਤਿਉਹਾਰ ਆਉਣ 'ਚ, ਪਰ ਜਿਹੜੇ ਆ ਆਫਰ ਏ, ਗਿਫਟ ਏ, ਇਹ ਪਹਿਲਾਂ ਜਿਹੜੇ ਐਡਵਾਂਸ ਵਿੱਚ ਦਿੱਤੇ ਜਾਂਦੇ ਆ ਤੇ ਉਹਨਾਂ ਦੇ ਬਿਲਕੁਲ ਅੱਜ ਲੈਵਲ ਦੀ ਗੱਲਬਾਤ ਹੋਈ ਪਈ ਆ, ਉਸ ਅਕੋਰਡਿੰਗ ਜਿਹੜੀ ਆ ਇਹ ਵੀਰਾਂ ਦਾ ਵੀ ਆਪਾਂ ਦੇਵਾਂਗੇ ਗਿਫਟ ਨੇ ਦੀਵਾਲੀ ਦੇ, ਠੀਕ ਆ। ਸੋ ਵੈੜ ਤੁਸੀਂ ਦੇਖ ਲਈ ਆ ਦੋਸਤੋ, ਨਿਰਖ ਪਰਖ ਆਪਦੀ ਚੋ ਕੇ ਤਸੱਲੀ ਜਿਹੜੀ ਆ ਕਰ ਸਕਦੇ ਜੀ, ਠੀਕ ਆ। ਅੱਛਾ ਗੁਰਜੰਟ ਭਾਈ, ਇਸ ਤੋਂ ਬਾਅਦ ਆਪਣਾ ਕਿਹੜਾ ਨਗੀਨਾ?
ਆ ਮੱਝ ਆ ਜੀ।
ਮੱਝ ਆ ਗਈ ਆ, ਠੀਕ ਆ।
ਹਾਂਜੀ,
ਇਹ ਗੁਰਜੰਟ ਇਸ ਮੱਝ ਦਾ ਕੀ ਵੇਰਵਾ ਵੀਰ
ਇਹ ਭਾਜੀ ਮੰਨ ਲਓ ਵੀ ਉਹ ਤੇ ਤੀਸਰੇ ਸੂਏ ਆਂਦੇ ਆਪਣੇ ਸੱਜਣਾ ਤੋਂ ਬੰਦਿਆਂ ਤੋਂ ਲਈ ਆਏ, ਬਾਕੀ ਵੀਰ ਕੋਈ ਭਰਾ ਆਪਦੀ ਸਮਝ ਲਾ ਲੇ।
ਜੀ? ਹਾਂਜੀ,
ਹਾਂਜੀ, ਤੇ ਉਹ ਆਂਦੇ ਆ ਵੀ ਇੱਕ ਥਾਂ ਦੀ ਅਗਲੇ ਦੀ ਬਹਿਣੀ ਵਾਲੇ ਦੀ ਤੇਲ ਆ।
ਹਾਂ
ਉਹ ਆਂਦੇ ਤਿੰਨਾਂ ਦਿਨਾਂ ਚੋਂ ਮਤਲਬ 9-10 ਲੀਟਰ ਦੁੱਧ ਚੋਂਦੇ ਆਪਾਂ।
ਹਾਂ, ਠੀਕ ਆ।
ਹਾਂਜੀ
ਲਓ ਜੀ, ਸੂਬਿਓਂ ਦੋਸਤੋ ਤੁਸੀਂ ਆਪ ਜਿਹੜੀ ਜੱਜਮੈਂਟ ਕਰ ਲਿਓ, ਸੂਆ ਤੀਜਾ ਮੰਨ ਕੇ ਅੱਗੋਂ ਖਰੀਦੀ ਆ। ਵਪਾਰ ਦੇ ਵਿੱਚ ਪਹਿਲਾਂ ਵੀ ਮੈਂ ਕਈ ਜ਼ਿਕਰ ਕੀਤਾ ਦੋਸਤੋ, ਹਰ ਇੱਕ ਨੇ ਆਪੋ ਆਪਣੇ ਤਰੀਕੇ ਨਾਲ ਸਮਝਣਾ ਪਸ਼ੂ ਖਰੀਦਣਾ। ਇੱਕ ਥਣੋਂ ਅਗਲੇ ਥਣੋਂ ਬਹਿਣੀ ਵਾਲੇ, ਇੱਕ ਬਹਿਣੀ ਵਾਲੇ ਪਾਸਾ ਜਿਹੜਾ ਅਗਲਾ ਥਣ ਆ, ਉਸ ਥਣੋਂ ਜਿਹੜੀ ਆ ਤੇਲ ਆ, ਤਿੰਨ ਥਣ ਪ੍ਰੋਪਰ ਚੱਲਦੇ ਆ, ਆਪਦੀ ਤਿੱਪ ਕੇ ਤਸੱਲੀ ਵੀਰ ਕੋਈ ਕਰ ਸਕਦਾ। ਵੱਡੇ ਕੱਦ ਕਾਠ ਦੀ ਆ, ਠੀਕ ਆ। ਤੇ ਮੱਝ ਤਕਰੀਬਨ ਜਿਹੜੀ ਆ ਦੋਸਤੋ ਆਪਾਂ ਕਹਿ ਲਈਏ ਵੀ ਸੂਬਿਆਂ ਦੇ ਵਿੱਚ ਵੀ ਹੈਗੀ ਆ, ਤੀਜੇ ਵੀ ਤੁਸੀਂ ਮੰਨ ਸਕਦੇ ਹੋ, ਪੰਜਵੇਂ ਵੀ ਮੰਨ ਸਕਦੇ ਹੋ, ਚੌਥੇ ਵੀ ਮੰਨ ਸਕਦੇ ਜੇ। ਬਾਕੀ ਜਿਹੜੀ ਇੱਕ ਥਣੋਂ ਤਿਲ ਆ, ਇੱਕ ਥਣੋਂ ਤਿਲ ਮੰਨ ਕੇ ਕੋਈ ਵੀਰ ਸੌਦਾ ਕਰੇ, ਠੀਕ ਆ। ਤਿੰਨ ਥਣ ਪ੍ਰੋਪਰ ਵਰਦੇ ਆ। ਚਵਾਈ ਜਿਹੜੀ ਆ ਦੋਸਤੋ ਤਿੰਨ ਥਣਾਂ ਦੀ ਹੋਊਗੀ। ਪਿਛਲੇ ਸੂਬਿਆਂ ਦੇ ਵਿੱਚ ਵੀ ਤਿੰਨ ਥਣ ਹੀ ਚੱਲਦੇ ਸੀਗੇ, ਜਾਂ ਆਪਾਂ ਹੁਣ ਬੈਠਾ ਥਣੋਂ ਵੀਰ ਤੋਂ ਪੁੱਛ ਲੈਂਦੇ। ਗੁਰਜੰਟ ਐਰ ਕੀ ਥਣ ਬੈਠਾ, ਪਹਿਲਾਂ ਚੱਲਦੇ ਰਹੇ ਤਿੰਨੇ ਚਾਰੇ ਥਣ ਪਿਛਲੇ ਸਾਲ ਦਾ ਹੀ।
ਪਿਛਲੇ ਸੂਬੇ ਦਾ ਬੈਠਾ ਭਾਜੀ। ਹਾਂਜੀ, ਤੇ ਬਾਕੀ ਪੂਰੀ ਉੱਚੀ ਲੰਮੀ ਆ ਮੱਝ ਆ, ਤੇ ਸਿੰਘ ਸੁੰਗ ਦਾ ਪੂਰੀ ਵਜਨਦਾਰ ਆ।
ਬਿਲਕੁਲ ਨਹੀਂ, ਹਾਈਟ ਕੱਦ ਫੁੱਲ ਵੱਡਾ ਜੀ। ਬਿਲਕੁਲ।
ਹਾਂਜੀ
ਸੋ ਹਾਈਟ ਕੱਦ ਵੱਲੋਂ ਜਿਹੜੀ ਦੋਸਤੋ ਕੋਈ ਕਸਰ ਨਹੀਂ ਹੈਗੀ ਕਿ ਕੋਈ ਛੋਟੀ ਜੀ ਨਹੀਂ ਗੀ, ਫੁੱਲ ਵੱਡੀ ਹਾਈਟ ਦੀ ਆ, ਵੱਡੇ ਕੱਦ ਕਾਠ ਦੀ ਆ, ਉਹ ਤੁਸੀਂ ਆ ਦੇਖ ਸਕਦੇ ਜੇ, ਠੀਕ ਆ। ਤੇ ਪ੍ਰੋਪਰ ਸਿੰਗਾਂ ਸੁੰਗਾਂ ਦੀ ਬਣਤਰ ਵੀ ਬਿਲਕੁਲ ਛੋਟਾ ਜਿਹਾ ਸਿੰਗ ਆ ਤੇ ਵੱਡੀ ਮੱਝ ਆ, ਠੀਕ ਆ ਜੀ, ਕੱਦ ਕਾਠ ਹਾਈਟ ਦੀ।
ਹਾਂਜੀ
ਗੁਰਜੰਟ ਕੀ ਇਹਦਾ ਲੈਣ ਦੇਣ ਵੀਰ?
ਭਾਜੀ, ਮੱਝ ਸਹੀ ਹੁੰਦੀ ਫਿਰ ਤੇ 70-75 ਹਜ਼ਾਰ ਦੀ, ਹੁਣ 43,000 ਦੀ ਦੇ ਦਾਂਗੇ ਝੋਟੀ।
ਹਾਂ ਹਾਂ, 43 ਦੀ,
41,000 ਦੀ ਵੀਰ,
ਤੂੰ ਹੀ ਕਰ ਦੇ,
41 ਦੀ,
41,000 ਦੀ ਮੈਂ ਦੇ ਦਾਂਗਾ।
ਪੂਰੇ 40 ਦੀ ਦੇ ਦਿਆਂਗੇ।
ਪੂਰੇ 40 ਦੀ।
ਹਾਂਜੀ,
ਰਾਣੇ ਬਾਈ ਨੇ ਕਹਿਤਾ ਪੂਰੇ 40 ਦੀ ਹੋ ਜੂ, ਠੀਕ ਆ ਜੀ।
ਕੋਈ ਗੱਲ ਨਹੀਂ, ਕਰਾਂਗੇ।
ਬਾਕੀ ਵੀਰ ਸੂਏ ਦਾ ਜੇ ਮੰਨ ਲਾ ਅਸੀਂ ਤੀਜਾ ਕਹਿੰਦਾ ਕਿਸੇ ਵੀਰ ਨੇ ਗੁੱਸਾ ਨਹੀਂ ਕਰਨਾ, ਜੇ ਸਾਡੀ ਉਹਨਾਂ ਕੋਲ ਦਹਵਾਂ ਕਹਦੇ ਅਸੀਂ ਕਿਸੇ ਦਾ
ਹਾਂ
ਉਹ ਆਪੋ ਆਪਣੀ ਸਮਝ ਲਾ ਲੈ ਵੀਰ ਕੋਈ।
ਗੁੱਸਾ ਨਹੀਂ ਕਰਨਾ, ਆਪਣੀ ਸਮਝ ਲਾਉਣੀ ਜਿਹੜੇ ਵੀਰ ਨੇ ਲਾਉਣੀ।
ਆਹ
ਬਿਲਕੁਲ ਜੀ, ਬਿਲਕੁਲ
ਹਾਂਜੀ ਹਾਂਜੀ।
ਆਪਾਂ ਆਪਦੀ ਸਮਝ ਨਾਲ ਲਿਆਂਦੀ ਆ, ਕੋਈ ਵੀਰ ਭਰਾ ਆਪਦੀ ਸਮਝ ਲਾ ਲੇ।
ਦੁੱਧ ਦੀ ਖਰੀ ਹੈ।
ਬਿਲਕੁਲ।
ਹਾਂਜੀ,
ਲਓ ਵੀ ਦੋਸਤੋ 40,000 ਦੀ ਲਾਸਟ ਲੈਣ ਦੇਣ ਆ, ਠੀਕ ਆ। ਮੱਝ ਇੱਕ ਤੁਹਾਨੂੰ ਤੇਲ ਆ, ਬਾਕੀ ਤਿੰਨ ਥਣ ਪ੍ਰੋਪਰ ਚੱਲਣਗੇ। ਜ਼ਿਆਦਾ ਨਹੀਂ ਆਪਾਂ ਕਹਿੰਦੇ, 8-7 ਲੀਟਰ ਜਿਹੜਾ ਦੁੱਧ ਆ ਨੋਰਮਲ ਤੁਸੀਂ ਚੋ ਸਕਦੇ ਜੇ ਇਹਦੇ ਥੱਲਿਓਂ। ਚੰਗੀ ਸੇਵਾ ਹੋਈ ਤਾਂ ਦੋ ਕੋਈ ਪਾਈਆ ਖੰਡ ਆਪਾਂ ਵੱਧ ਵੀ ਉਮੀਦ ਕਰ ਸਕਦੇ ਹਾਂ, ਠੀਕ ਆ। ਸੋ ਬਿਲਕੁਲ ਇਹ ਮੱਝ ਸੀ ਦੋਸਤੋ, ਤੇ ਅੱਜ ਚਾਰ ਵਹਿੜਾਂ ਤੁਹਾਨੂੰ ਦਿਖਾਉਣੀਆਂ ਸੀ ਆਪਾਂ ਇਸ ਘਰੋਂ। ਤੇ ਪਸ਼ੂ ਜਿਹੜੇ ਅੱਜ ਦੋਸਤੋ ਇਹ ਪੰਜ ਨਗ ਸੀ ਬਾਈ ਗੁਰਜੰਟ ਉਹਨਾਂ ਦੇ ਕੋਲ ਵਿਕਾਊ, ਠੀਕ ਆ।
ਨੰਬਰ ਦੋ ਆ ਮੁੰਡਾ ਫੜਾਈ,
ਸੋ ਪਸ਼ੂ ਜਿਹੜੇ ਆ ਪਸੰਦ ਆਉਣਗੇ ਦੋਸਤੋ, ਬਾਕੀ ਪਸੰਦ ਆਇਆ ਪਸ਼ੂ ਆਪਣਾ ਹੱਕ ਸਮਝ ਕੇ ਤਸੱਲੀ ਆ, ਨਰਕ ਪਰਖਾ ਤੁਸੀਂ ਘਰ ਆਣ ਕੇ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ, ਠੀਕ ਆ।
ਫੜਾ ਦੇ।
ਠੀਕ ਆ। ਅੱਛਾ ਗੁਰਜੰਟ ਭਾਈ, ਇੱਕ ਕੰਟੈਕਟ ਨੰਬਰ ਆਪਣੇ ਭੈਣ ਭਰਾਵਾਂ ਨਾਲ ਜ਼ਰੂਰ ਸਾਂਝੇ ਕਰ ਦਈਏ।
ਵੀਰ ਜੀ ਨੰਬਰ ਹੈਗਾ 869927 9963।
ਹਾਂਜੀ ਹਾਂਜੀ, ਦੂਜਾ ਜੀ?
ਤੇ ਦੂਜਾ ਵੀ ਜੀ 73475 70164।
ਹਾਂਜੀ, ਠੀਕ ਆ ਜੀ।
ਹਾਂਜੀ।
ਲਓ ਜੀ, ਇਹ ਨੰਬਰ ਜਿਹੜੇ ਆ ਵੀਰ ਗੁਰਜੰਟ ਹੋਣਾ ਦੇ ਤੇ ਬਾਈ ਹਰਜੀਤ ਹੋਣਾ ਦੇ, ਦੋਵਾਂ ਦੇ ਲਗਾਤਾਰ ਆਪਾਂ ਸਕਰੀਨ ਦੇ ਥੱਲੇ ਚੱਲਦੇ ਕਰਦੇ ਨੇ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਜੇ, ਕਾਲ ਕਰ ਸਕਦੇ ਜੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।